ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਸੋ ਅੱਜ ਪਹੁੰਚੇ ਹਾਂ ਹਰੇ ਕ੍ਰਿਸ਼ਨਾ ਮੰਦਿਰ ਸਾਹਨੇਵਾਲ ਦੇ ਵਿੱਚ, ਮਾਡਲ ਟਾਊਨ, ਜਿੱਥੇ ਸਵਰਗੀ ਚੌਧਰੀ ਰਕੇਸ਼ ਕੁਮਾਰ ਜੀ ਦੀ ਯਾਦ ਨੂੰ ਸਮਰਪਿਤ ਜਿਹੜਾ ਕਿ ਹੱਡੀਆਂ ਤੇ ਜੋੜਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ। ਹਰੇ ਕ੍ਰਿਸ਼ਨਾ ਮੰਦਿਰ ਟਰਸਟ ਦੇ ਪ੍ਰਧਾਨ ਜਿਹੜੇ ਕ੍ਰਿਸ਼ਪਾਲ ਵੀ ਇੱਥੇ ਮੌਜੂਦ ਹੈ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਕਿ ਅੱਜ ਇਹ ਹਰੇ ਕ੍ਰਿਸ਼ਨਾ ਮੰਦਿਰ ਟਰਸਟ ਜੋ ਕਿ ਸਾਹਨੇਵਾਲ ਦੇ ਵਿੱਚ ਮਾਡਲ ਟਾਊਨ ਦੇ ਵਿੱਚ ਜਿਹੜਾ ਕਿ ਅੱਜ ਇਹ ਹੱਡੀਆਂ ਤੇ ਜੋੜਾਂ ਦਾ ਜਿਹੜਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ। ਸੋ ਇੱਥੇ ਮੋਹਨ ਦੇਈ ਹਸਪੀਟਲ ਦੇ ਜਿਹੜੇ ਡਾਕਟਰ ਵੀ ਇੱਥੇ ਪਹੁੰਚੇ ਹੋਏ ਨੇ। ਸੋ ਗੱਲਬਾਤ ਕਰਦੇ ਹਾਂ, ਆਓ ਦੇਖਦੇ ਹਾਂ ਤਸਵੀਰਾਂ ਤੁਹਾਡੇ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ।
ਅੱਜ ਹਰੇ ਕ੍ਰਿਸ਼ਨਾ ਮੰਦਿਰ ਵਿੱਚ ਜਿਹੜਾ ਹੈਗਾ ਸਾਡੇ ਕਮੇਟੀ ਦੇ ਇੱਕ ਮੈਂਬਰ ਰਕੇਸ਼ ਚੌਧਰੀ, ਜਿਨ੍ਹਾਂ ਦੀ ਪਿਛਲੇ ਦਿਨੀ ਸਵਰਗਵਾਸ ਹੋ ਗਏ ਸੀ, ਉਹਨਾਂ ਦੀ ਯਾਦ ਵਿੱਚ ਅਸੀਂ ਇਹ ਕੈਂਪ ਲਗਾਇਆ।
ਪਹਿਲੀ ਵਾਰੀ ਉਪਰਾਲਾ ਕੀਤਾ ਗਿਆ ਜੀ?
ਇਹ ਅਸੀਂ ਮੰਦਿਰ ਵੱਲੋਂ ਤਾਂ ਪਹਿਲੀ ਵਾਰ ਉਪਰਾਲਾ ਕੀਤਾ। ਵੈਸੇ ਅੱਗੇ ਤਰ੍ਹਾਂ ਹਰ ਕਈ ਤਰ੍ਹਾਂ ਦੇ ਕੈਂਪ ਲਾਉਂਦੇ ਰਹੇ ਹਾਂ। ਹੁਣ ਅਸੀਂ ਮੰਦਿਰ ਵੱਲੋਂ ਇਹ ਜਿਹੜਾ ਹੈ ਪਹਿਲੀ ਵਾਰ ਕੀਤਾ। ਅੱਗੇ ਤੋਂ ਵੀ ਇਹ ਕੈਂਪ ਅਸੀਂ ਲਾਉਂਦੇ ਰਹਾਂਗੇ।
ਕਿਸ ਤਰ੍ਹਾਂ ਹੋਇਆ, ਮਤਲਬ ਮੈਡੀਕਲ ਦਾ ਚੈੱਕਅਪ ਕੀਤਾ ਗਿਆ, ਹੋਰ ਕਿਹੜੀ ਕਿਹੜੀ ਇੱਥੇ ਮਤਲਬ?
ਇੱਥੇ ਜਨਰਲ ਬਿਮਾਰੀਆਂ ਦਾ ਜਿਹੜਾ ਸਾਰਾ ਉਹ ਚੈੱਕਅਪ ਕੀਤਾ ਗਿਆ, ਬੀਪੀ, ਸ਼ੂਗਰ ਵਗੈਰਾ ਤੇ ਹੱਡੀਆਂ ਦਾ ਜਿਹੜਾ ਹੈਗਾ ਉਹ ਚੈੱਕਅਪ ਕੀਤਾ ਗਿਆ।
ਕਿੰਨੇ ਪੇਸ਼ੈਂਟ ਆ ਜਿਹੜੇ ਇੱਥੇ ਪਹੁੰਚੇ ਜਿਹੜੇ?
ਅੰਦਾਜ਼ਾ ਹਜੇ ਤੱਕ 50 ਕੁ ਪੇਸ਼ੈਂਟ ਆਏ ਨੇ, ਬਾਕੀ ਹਜੇ ਟਾਈਮ ਪਿਆ, ਹੋਰ ਜ਼ਿਆਦਾ ਬੰਦੇ ਆਉਣ ਦੀ ਉਮੀਦ ਹੈ।
ਇਕੱਲੇ ਸਿਰਫ ਜਿਸ ਤਰ੍ਹਾਂ ਮਾਡਲ ਟਾਊਨ ਏਰੀਏ ਦੇ ਜਾਂ ਕੋਈ ਹੋਰ ਦੇ ਵਿੱਚ?
ਨਹੀਂ, ਇਹ ਇਕੱਲੇ ਮਾਡਲ ਟਾਊਨ ਨਹੀਂ, ਇਹ ਤਾਂ ਓਪਨ ਹੈਗਾ, ਸਾਰੇ ਪਾਸਿਓਂ ਆਏ, ਸ਼ਹਿਰ ਦੇ ਵਿੱਚੋਂ ਆਉਣਗੇ ਜੀ।
ਤੇ ਜਿਸ ਤਰੀਕੇ ਨਾਲ ਅੱਜ ਇਹ ਲਗਾਇਆ ਗਿਆ, ਕਿਸ ਤਰ੍ਹਾਂ ਮੈਡੀਕਲ ਦਵਾਈਆਂ ਵੀ ਦਿੱਤੀਆਂ ਗਈਆਂ ਇਸ ਨਾਲ ਨਾਲ, ਤੇ ਮੈਡੀਕਲ ਦਵਾਈ ਜਿਸ ਤਰ੍ਹਾਂ ਮੰਨ ਲਓ ਵੀ ਇੱਕ ਵਾਰੀ ਪੇਸ਼ੈਂਟ ਲੈ ਗਿਆ, ਨੈਕਸਟ ਟਾਈਮ ਜਦੋਂ ਉਹਨੂੰ ਲੋੜ ਪਈ ਤਾਂ ਕਿਸ ਤਰੀਕੇ ਨਾਲ ਜਿਹੜਾ ਕੀ
ਇਹ ਜਿਹੜਾ ਕੈਂਪ ਹੈ ਅਸੀਂ ਓਸਵਾਲ ਮੋਹਨ ਦੇ ਓਸਵਾਲ ਹਸਪੀਟਲ ਹੈ, ਉਹਦੇ ਸਹਿਯੋਗ ਨਾਲ ਕਰਾਇਆ ਤੇ ਉਹਨਾਂ ਦੇ ਡਾਕਟਰ ਅਸੀਮ ਕਪਲਾ ਜੀ, ਹੱਡੀਆਂ ਦੇ ਡਾਕਟਰ, ਮਾਹਰ ਡਾਕਟਰ ਨੇ, ਉਹ ਆਏ ਨੇ। ਉਹਨਾਂ ਦੇ ਨਾਲ ਦੂਜੀ ਟੀਮ ਉਹਨਾਂ ਦੀ ਆਈ ਹੈ ਤੇ ਇੱਥੇ ਉਹਨਾਂ ਨੇ ਇਲਾਜ ਕੀਤਾ, ਚੈੱਕਅਪ ਕੀਤਾ। ਜਿਹੜਾ ਕੋਈ ਅੱਗੇ ਤੋਂ ਕੋਈ ਹੈ ਪੇਸ਼ੈਂਟ ਜਿਹੜੇ ਰੈਗੂਲਰ ਜਿਹਨੂੰ ਅੱਗੇ ਨੂੰ ਟਰੀਟਮੈਂਟ ਦੀ ਲੋੜ ਹੈ, ਉਹ ਓਸਵਾਲ ਹਸਪਤਾਲ ਦੇ ਵਿੱਚ ਜਾ ਕੇ ਉੱਥੇ ਚੈੱਕਅਪ ਕਰਾ ਸਕਦਾ। ਇਹ ਪਹਿਲਾ ਕੈਂਪ ਹੈ ਇਸ। ਇਹ ਅੱਗੇ ਨੂੰ ਇਹ ਕੈਂਪ ਅਸੀਂ ਹੋਰ ਮੈਡੀਕਲ ਕੈਂਪ ਅਸੀਂ ਲਾਉਂਦੇ ਰਹਾਂਗੇ।
I'm Doctor Aseem Kapila, MS Orthopedics.
Krishna ਮੰਦਰ ਸਾਹਨੇਵਾਲ ਵਿੱਚ ਮੈਡੀਕਲ ਕੈਂਪ ਲਗਾਇਆ ਗਿਆ, ਕਿਸ ਤਰ੍ਹਾਂ ਦੇ ਪੇਸ਼ੈਂਟ ਆਏ ਕੀ?
ਇੱਥੇ ਕਾਫੀ ਅੱਛਾ ਫੀਡਬੈਕ ਹੈ, ਕਾਫੀ ਅੱਛੇ ਪੇਸ਼ੈਂਟ ਆਏ ਹੈ, ਆਰਥਰਾਈਟਿਸ ਸੰਬੰਧਿਤ, ਬੈਕ ਏਕ ਸੰਬੰਧਿਤ ਤੇ ਪੁਰਾਣੇ ਫ੍ਰੈਕਚਰ ਰਿਲੇਟਡ, ਤੇ ਕਾਫੀ ਅੱਛਾ ਰਿਸਪੌਂਸ ਮਿਲਿਆ ਸਾਨੂੰ। ਤਾਂ ਚਲੋ,
ਕਿੰਨੇ ਪੇਸ਼ੈਂਟ ਆ ਜਿਹੜੇ ਇੱਥੇ ਪਹੁੰਚੇ ਨੇ?
ਅਰਾਊਂਡ I think 43 44 patient ਅਸੀਂ ਦੇਖ ਚੁੱਕੇ ਹਾਂ, ਤਾਂ 50 ਦੇ ਅਰਾਊਂਡ ਪੇਸ਼ੈਂਟਸ ਹੈਗੇ ਆ।
ਚੈੱਕਅਪ ਹੋਇਆ ਜੀ, ਕੀ ਕੀ ਮੈਡੀਕਲ ਵਿੱਚ ਕਿਸ ਤਰ੍ਹਾਂ ਹੋਇਆ, ਕਿਸ ਤਰ੍ਹਾਂ ਦਾ ਚੈੱਕਅਪ ਹੋਇਆ ਜਾਂ ਕੁਝ ਕਿੱਟਾਂ ਜਿਹੜੀਆਂ ਕਿਸ ਤਰ੍ਹਾਂ ਹੋਇਆ?
ਹਾਂ, ਇੱਥੇ ਕੁਝ ਮੈਡੀਕਲ ਚੈੱਕਅਪ ਵੀ ਹੈ, ਸ਼ੂਗਰ ਤੇ ਬੀਪੀ ਵੀ ਕੁਝ ਪੇਸ਼ੈਂਟਸ ਨੂੰ ਨਿਕਲਿਆ, ਉਹਦਾ ਵੀ ਇੱਥੇ ਹੋ ਰਿਹਾ ਚੈੱਕਅਪ ਤੇ ਪਲੱਸ ਕੁਝ ਅਸੀਂ ਫ੍ਰੀ ਦਵਾਈਆਂ ਵੀ ਪੇਸ਼ੈਂਟ ਨੂੰ ਵੰਡ ਰਹੇ ਹਾਂ।
ਤੇ ਮੋਹਨ ਦੇ ਹਸਪੀਟਲ ਵੱਲੋਂ ਤੁਸੀਂ?
ਹਾਂਜੀ, ਮੋਹਨ ਦੇ ਕੈਂਸਰ ਹਸਪੀਟਲ ਹੈ, ਉੱਥੋਂ ਅਸੀਂ ਆਏ ਹਾਂ ਤੇ ਕੈਂਪ ਲਗਾਇਆ।
ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਮੌਸਮ ਵੀ ਚੇਂਜ ਹੋ ਰਿਹਾ, ਕਾਫੀ ਲੋਕ ਜਿਹੜੇ ਪੇਸ਼ੈਂਟ ਲੈ ਕੇ ਬਿਮਾਰ ਚੱਲ ਰਹੇ ਜਾਂ ਕੁਛ ਨਾ ਕੁਛ ਘਿਰੇ ਰਹਿੰਦੇ ਬਿਮਾਰੀਆਂ ਨੂੰ, ਤਾਂ ਕੀ ਕਹੋਗੇ ਇਸ ਬਾਰੇ ਪੇਸ਼ੈਂਟ ਨੂੰ ਲੈ ਕੇ?
ਹਾਂਜੀ। ਦੇਖੋ, ਇਸ ਤਰ੍ਹਾਂ ਦੇ ਮੌਸਮ 'ਚ, ਗਰਮੀ 'ਚ ਬੈਕ ਏਕ ਬਹੁਤ ਕਾਮਨ ਹੈ, ਕਿਉਂਕਿ ਪੇਸ਼ੈਂਟ ਨੂੰ ਨਾਰਮਲੀ ਡੀਹਾਈਡਰੇਸ਼ਨ ਹੋ ਜਾਂਦੀ ਹੈ, ਪਾਣੀ ਦੀ ਕਮੀ, ਪਾਣੀ ਘੱਟ ਪੀਂਦੇ ਆ, ਉਹਦੇ ਕਰਕੇ ਪਿੱਠਾਂ ਦਾ ਦਰਦ ਕਾਫੀ ਕਾਮਨ ਹੈ। ਦੂਸਰਾ, ਗੋਡੇ ਦੇ ਵੀ ਦੁਖਦੇ ਹੈ, ਖਾਸ ਕਰ ਓਲਡ ਏਜ ਪੇਸ਼ੈਂਟਸ ਦੇ, ਕਿਉਂਕਿ ਉਹਨਾਂ ਦਾ ਖੁਰਾਕ ਔਰ ਗਰਮੀ ਕਰਕੇ ਵੀ ਨਾ ਗੋਡੇ ਜ਼ਿਆਦਾ ਦੁਖਦੇ ਆ।
ਤੇ ਡਾਕਟਰ, ਜਿਸ ਤਰ੍ਹਾਂ ਕਿ ਕੈਂਸਰ ਹਸਪਤਾਲ ਜਾਂ ਜਿਸ ਤਰ੍ਹਾਂ ਆਪਾਂ ਡਾਕਟਰ ਟੀਮ ਪੂਰੀ ਪਹੁੰਚੇ ਹਾਂ, ਤਾਂ ਕਿ ਇਸ ਨਾਲ ਦਵਾਈਆਂ ਵੀ ਦਿੱਤੀਆਂ ਗਈਆਂ ਜਾਂ ਕਿਸ ਤਰ੍ਹਾਂ ਮੈਡੀਕਲ ਚੈੱਕ ਦਿੱਤਾ ਗਿਆ ਵਾ?
ਬਿਲਕੁਲ ਬਿਲਕੁਲ, ਮੈਡੀਕਲ ਚੈੱਕਅਪ ਹੈ, ਆਰਥੋਪੈਡਿਕ ਚੈੱਕਅਪ ਹੈ ਅਤੇ ਨਾਲ ਫ੍ਰੀ ਦਵਾਈਆਂ ਵੀ ਵੰਡੀਆਂ ਗਈਆਂ।
ਤੇ ਮਤਲਬ ਨੈਕਸਟ ਟਾਈਮ ਜਦੋਂ ਪੇਸ਼ੈਂਟ ਨੂੰ ਲੋੜ ਪਏਗੀ ਤੇ ਕੀ ਤੁਹਾਨੂੰ ਕੰਟੈਕਟ ਹੋ ਸਕਦਾ ਵਾ?
ਬਿਲਕੁਲ ਬਿਲਕੁਲ, ਮੈਂ ਓਸਵਾਲ 'ਚ ਹੀ ਨਾ ਗਰਾਊਂਡ ਫਲੋਰ 'ਤੇ ਨਵੀਂ ਬਿਲਡਿੰਗ 'ਚ 4 ਨੰਬਰ ਕਮਰੇ 'ਚ ਬੈਠਦਾ ਅਤੇ ਡੇਲੀ 9 ਤੋਂ 2 ਅਵੇਲੇਬਲ ਹੁੰਦਾ, ਅਤੇ ਕੋਈ ਵੀ ਪੇਸ਼ੈਂਟ ਜਿਹੜਾ ਅੱਗੇ ਫੋਲੋ ਅਪ ਕਰਨਾ ਚਾਹੁੰਦਾ, ਇਲਾਜ ਕਰਾਉਣਾ ਚਾਹੁੰਦਾ, ਮੈਨੂੰ ਦਿਖਾ ਸਕਦਾ, ਮਿਲ ਸਕਦਾ। ਮੈਂ ਰੋਜ਼ ਮੰਡੇ ਟੂ ਸੈਟਰਡੇ ਅਵੇਲੇਬਲ ਹੈ।